ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਅੱਜ ਚੀਮਾ ਸਾਹਿਬ ਦੇ ਵਿੱਚ ਪਹੁੰਚੀ ਹੈ ਔਰ ਜਿੱਥੇ ਕਿ ਛੇ ਸੌ ਅੜਤਾਲੀਵਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੰਗਤਾਂ ਦੇ ਵੱਲੋਂ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਤੁਸੀਂ ਵੇਖ ਰਹੇ ਹੋ ਕਿ ਚੀਮਾ ਸਾਹਿਬ ਦੇ ਵਿੱਚ ਮਾਨਾ ਪੱਤੀ ਮਾਨਾ ਪੱਤੀ ਦੇ ਵਿੱਚ ਇਸ ਵੇਲੇ ਖੜੇ ਅਸੀਂ ਔਰ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਕਿੰਨੇ ਪਿਆਰ ਤੇ ਕਿੰਨੇ ਸਤਿਕਾਰ ਦੇ ਨਾਲ ਆਉਣ ਜਾਣ ਵਾਲੀ ਸੰਗਤ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਸੋ ਇਹ ਮਾਨਾਪੱਤੀ ਦੀ ਇਸ ਸਮੇਂ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ ਔਰ ਇੱਕ ਪਾਸੇ ਲੰਗਰ ਦਾ ਪੂਰੀ ਤਰ੍ਹਾਂ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ, ਸੰਗਤ ਨੂੰ ਲੰਗਰ ਛਕਾਇਆ ਜਾ ਰਿਹਾ ਹੈ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸੰਗਤਾਂ ਦੇ ਵੱਲੋਂ ਇੱਕ ਪਿਆਰ ਹੈ, ਇੱਕ ਬਹੁਤ ਹੀ ਆਸਥਾ ਹੈ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਸੋ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜ਼ਿਕਰ ਆਉਂਦਾ ਹੈ ਤਾਂ ਸੱਚਮੁੱਚ ਪੂਰੀ ਮਾਨਵਤਾ ਜਿਹੜੀ ਹੈ ਉਸ ਦੇ ਅੱਗੇ ਝੁਕਦੀ ਹੈ। ਸੋ ਅੱਜ ਮਾਨਾਪੱਤੀ ਦੇ ਵਿੱਚ ਅਸੀਂ ਚੀਮਾ ਸਾਹਿਬ ਖੜੇ ਆ ਔਰ ਤੁਸੀਂ ਦੇਖ ਰਹੇ ਹੋ ਕਿ ਸੰਗਤ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅੜਤਾਲੀਵੇਂ ਪ੍ਰਕਾਸ਼ ਪੁਰਬ ਦੇ ਉੱਪਰ ਕਿਸ ਤਰ੍ਹਾਂ ਇਕਜੁੱਟ ਹੋ ਕੇ ਲੰਗਰ ਦੀ ਤਿਆਰੀ ਕਰ ਰਹੀ ਹੈ ਔਰ ਬਕਾਇਦਾ ਤੌਰ ਤੇ ਪਾਠ ਦੇ ਪਾਠ ਜਿਹੜੇ ਆਰੰਭ ਹੋ ਚੁੱਕੇ ਸੀ, ਅੱਜ ਉਹਨਾਂ ਦੀ ਸਮਾਪਤੀ ਹੈ। ਮਤਲਬ ਕਹਿ ਸਕਦੇ ਆ ਕਿ ਅੱਜ ਪੂਰੇ ਸੰਸਾਰ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅੜਤਾਲੀਵਾਂ ਪ੍ਰਕਾਸ਼ ਪੁਰਬ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਸੋ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇਸ ਮੌਕੇ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਮੋਹਾਲੀ ਡਿਸਟ੍ਰਿਕਟ ਤੋਂ ਸ਼੍ਰੀ ਅਮਰਚੰਦ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਰੋਪੜ ਤੋਂ ਸਰਦਾਰ ਚੰਨਣ ਸਿੰਘ ਜੀ ਔਰ ਇਹਨਾਂ ਤੋਂ ਇਲਾਵਾ POSU-NAMA ਚੈਨਲ ਦੀ ਜਿਹੜੀ ਟੀਮ ਹੈ ਅੱਜ ਸਵੇਰੇ ਐਗਜ਼ੈਕਟ ਨੌ ਵਜੇ ਇਸ ਸਥਾਨ ਤੇ ਪਹੁੰਚੀ ਸੀ ਔਰ ਸੰਗਤ ਨੇ ਬਹੁਤ ਹੀ ਭਰਵਾਂ ਜਿਹੜਾ ਸਵਾਗਤ ਕੀਤਾ ਹੈ। ਸਾਡੇ ਬਹੁਤ ਸਤਿਕਾਰਯੋਗ ਵੀਰ ਸਤਨਾਮ ਸਿੰਘ ਫੌਜੀ ਸਾਹਿਬ, ਜਿਨ੍ਹਾਂ ਨੇ ਪੂਰੀ ਰਹਿਨੁਮਾਈ ਦੇ ਨਾਲ ਇਸ ਪੂਰੇ ਪ੍ਰਬੰਧ ਨੂੰ ਉਹਨਾਂ ਨੇ ਕੀਤਾ ਹੋਇਆ ਹੈ ਔਰ ਜਦੋਂ ਹੀ ਅਸੀਂ ਇਸ ਸਥਾਨ ਦੇ ਉੱਪਰ ਪਹੁੰਚੇ ਆ ਉਹਨਾਂ ਨੇ ਬੜਾ ਪਿਆਰ ਤੇ ਬੜਾ ਸਤਿਕਾਰ ਦਿੱਤਾ ਹੈ। ਸੋ ਭੈਣਾਂ ਦੇ ਵੱਲੋਂ ਵੀ ਲੰਗਰ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ, ਬੜੀ ਸ਼ਰਧਾ ਤੇ ਬੜੇ ਪ੍ਰੇਮ ਦੇ ਨਾਲ ਲੰਗਰ ਜਿਹੜਾ ਹੈ ਉਸ ਦੀ ਤਿਆਰੀ ਹੋ ਰਹੀ ਹੈ, ਸੰਗਤਾਂ ਲੰਗਰ ਛਕ ਰਹੀਆਂ ਨੇ। ਸੋ ਇਸ ਕਰਕੇ ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਾਤ ਪਾਤ ਦਾ ਖੰਡਨ ਕੀਤਾ ਹੈ, ਕਿਸੇ ਵੀ ਮਹਾਤਮਾ ਦੀ ਤੁਸੀਂ ਬਾਣੀ ਲੈ ਲਓ, ਹਰ ਇੱਕ ਬਾਣੀ ਦੇ ਉੱਪਰ ਜਿਹੜਾ ਹੈ ਉਹ ਸਤਿਕਾਰ ਹੈ, ਹਰ ਇੱਕ ਬਾਣੀ ਨੂੰ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਪੇਸ਼ ਕੀਤਾ ਗਿਆ ਹੈ, ਬੜੇ ਸਤਿਕਾਰ ਦੇ ਨਾਲ ਸਰਵਣ ਵੀ ਕਰਦੇ ਆ। ਸੋ ਭੈਣਾਂ ਦੇ ਵੱਲੋਂ ਵੀ ਬੜੀ ਸ਼ਰਧਾ ਤੇ ਬੜੇ ਪ੍ਰੇਮ ਦੇ ਨਾਲ ਇਹ ਲੰਗਰ ਤਿਆਰ ਕੀਤਾ ਜਾਂਦਾ ਹੈ ਸੰਗਤ ਵਾਸਤੇ। ਸੋ ਇਹ ਮੇਰੀਆਂ ਭੈਣਾਂ ਨੇ ਜੋ ਸਵੇਰ ਤੋਂ ਲੈ ਕੇ ਕਈ ਦਿਨਾਂ ਤੋਂ ਤਿਆਰੀਆਂ ਕਰ ਰਹੀਆਂ ਨੇ, ਬੜੀ ਸ਼ਰਧਾ ਤੇ ਬੜੇ ਪਿਆਰ ਦੇ ਨਾਲ ਲੰਗਰ ਜਿਹੜਾ ਹੈ ਉਹ ਤਿਆਰ ਕੀਤਾ ਜਾ ਰਿਹਾ ਹੈ।
ਔਰ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਔਰ ਸੰਗਤਾਂ ਵਾਸਤੇ ਜਲੇਬੀਆਂ ਦਾ ਲੰਗਰ ਹੈ, ਪ੍ਰਸ਼ਾਦਿਆਂ ਦਾ ਲੰਗਰ ਹੈ, ਦਾਲ ਸਬਜ਼ੀ, ਮਤਲਬ ਕਿਸੇ ਕਿਸਮ ਦੀ ਕੋਈ ਵੀ ਇੱਥੇ ਪ੍ਰੋਬਲਮ ਨਹੀਂ ਹੈ। ਦੇਖੋ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਲੰਗਰ ਜਿਹੜਾ ਉਹ ਛਕ ਰਹੇ ਹੈ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁੱਕੂ ਹੈ ਜੀ।
ਅੱਛਾ ਕੁੱਕੂ ਜੀ, ਇਹ ਹਰ ਸਾਲ ਹੀ ਮਨਾਉਂਦੇ ਹੋ?
ਹਰ ਸਾਲ ਜੀ।
ਕਿੰਨੇ ਸਾਲਾਂ ਤੋਂ ਤੁਸੀਂ ਦੇਖਦੇ ਆ ਰਹੇ ਹੋ?
ਇਹ ਮੈਨੂੰ ਹੋ ਗਏ ਚਾਲੀ ਪੰਤਾਲੀ ਸਾਲ ਦੇ।
ਅੱਛਾ ਜੀ, ਕਿੰਨਾ ਕਿੰਨਾ ਫਰਕ ਲੱਗਦਾ ਉਸ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ?
ਹਾਂਜੀ, ਬਹੁਤ ਫਰਕ ਹੈ ਜੀ।
ਬਹੁਤ ਫਰਕ ਹੈ। ਅੱਜ ਨੌਜਵਾਨ ਪੀੜ੍ਹੀ ਜਿਹੜੀ ਪੂਰੀ ਤਰ੍ਹਾਂ ਮਾਲਾਮਾਲ ਹੈ।
ਪੂਰੀ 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 ਜਮਾ।
ਹਾਂ ਬਿਲਕੁਲ ਜੀ ਬਿਲਕੁਲ, ਇਹ ਨੌਜਵਾਨ ਪੀੜ੍ਹੀ ਦਾ ਹੈਗਾ ਆ, ਕਿਉਂਕਿ ਜਦੋਂ ਨੌਜਵਾਨ ਪੀੜ੍ਹੀ ਕਿਸੇ ਕਾਰਜ ਵਾਸਤੇ ਲੱਗਦੀ ਹੈ ਤਾਂ ਫਿਰ ਉਹ ਕਾਰਜ ਅਧੂਰਾ ਨਹੀਂ ਰਹਿੰਦਾ। ਸੋ ਇਹ ਦੇਖੋ, ਇਹ ਲੰਗਰ ਤਿਆਰ ਕੀਤਾ ਜਾਂਦਾ, ਉਹ ਜਲੇਬੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਔਰ ਵੀਰ ਮੇਰੇ ਆ ਉਹ ਸੰਗਤ ਨੂੰ ਜਿਹੜੇ ਹੈ ਉਹ ਤਕਸੀਮ ਕਰ ਰਹੇ ਆ। ਚਾਹ ਪਾਣੀ ਸਵੇਰ ਤੋਂ, ਮਤਲਬ ਕਹਿ ਸਕਦੇ ਕਿ ਦੋ ਦਿਨ, ਦੋ ਤਿੰਨ ਦਿਨ ਪਹਿਲਾਂ ਤੋਂ ਹੀ ਜਿਹੜਾ ਹੈ ਇੱਥੇ ਚੱਲਦਾ ਆ ਰਿਹਾ ਹੈ।